ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੋ। ਤੂੰ ਠਾਕੁਰ ਊਚ ਭਗਵਾਨਾ। ਤੇਰੇ ਗੁਣ ਬਹੁਤੇ ਮੈਂ ਏਕ ਨ ਜਾਣਿਆ। ਮੈਂ ਮੂਰਖ ਕਛ ਦੀਜੈ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ। ਦੁਬਿਧਾ ਪੱਥਰ ਲੀਜੈ। ਇਕ ਮਨ ਪੁਰਖ ਧਿਆਏ ਬਰਦਾਤਾ। ਸੰਤ ਸਹਾਰ ਸਦਾ ਬਿਖਿਆਤਾ। ਤਾਸ ਚਰਨ ਹਿਰਦੇ ਬਸਾਵੋ। ਤੋ ਪਰਮ ਗੁਰੂ ਨਾਨਕ ਗੁਣ ਗਾਵੋ। ਪੌੜੀ। ਆਪੀਨੈ ਭੋਗ ਭੋਗ ਕੈ ਹੋਏ ਭਸਮੜ ਭੌਰ ਸਿਧਾਇਆ। ਵੱਡਾ ਹੋਵਾ ਦੁਨੀਦਾਰ। ਗਲ ਸੰਗਲ ਘਤ ਚਲਾਇਆ। ਅੱਗੇ ਕਰਨੀ ਕੀਰਤ ਵਾਚੀਐ। ਬਹਿ ਲੇਖਾ ਕਰ ਸਮਝਾਇਆ। ਥਾਉ ਨ ਹੋਵਈ ਪੌਂਦਈ, ਹੁਣੀ ਸੁਣੀਏ ਕਿਆ ਰੁਆਇਆ। ਮਨ ਅੰਧੇ ਜਨਮ ਗਵਾਇਆ। ਮਨ ਅੰਧੇ ਜਨਮ ਗਵਾਇਆ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਹਾਜ਼ਰਾ ਹਜੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਗਿਆਨ ਕੇ ਮੁਜੱਸਮੇ, ਵਾਲੀ ਕੁਲ ਆਲਮ, ਸਰਵਰੇ ਕਾਇਨਾਤ ਦੇ ਸਾਂਝੇ ਰਹਿਬਰ, ਦੀਨ ਦੁਨੀ ਦੇ ਮਾਲਕ, ਹਲਤ ਅਤੇ ਪਲਤ ਸਵਾਰ ਦੇਣਹਾਰ ਸਤਿਗੁਰੂ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਗੁਰੂ ਪਿਆਰੀ, ਗੁਰੂ ਸਵਾਰੀ, ਸਤਸੰਗੀ ਜਨੋ, ਬੜੇ ਵੱਡਿਆਂ ਭਾਗਾਂ ਵਾਲੇ ਹਾਂ।
ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼, ਕਿਰਪਾ, ਮਿਹਰ, ਰਹਿਮਤ ਹੋਈ ਹੈ। ਸਤਿਗੁਰੂ ਦੀ ਪਾਵਨ ਗੋਦ ਅੰਦਰ ਬਹਿਣ ਦਾ ਸਾਨੂੰ ਸਮਾਂ ਬਖਸ਼ਿਸ਼ ਹੋਇਆ ਹੈ। ਸਤਿਗੁਰੂ ਦੀ ਪਾਵਨ ਗੋਦ ਅੰਦਰ ਬਹਿ ਕੇ ਸਤਿਗੁਰ ਦੇ ਵੱਲੋਂ ਬਖਸ਼ਿਸ਼ ਕੀਤੇ ਗਏ ਸਵਾਸਾਂ ਦੀ ਪੂੰਜੀ ਨੂੰ ਸਫਲਾ ਕਰਦੇ ਪਏ ਹਾਂ। ਆਓ ਆਪਾਂ ਸਾਰਿਆਂ ਨੇ ਅੰਮ੍ਰਿਤ ਵੇਲੇ ਦੀਵਾਨਾਂ ਵਿੱਚ ਹਾਜ਼ਰੀਆਂ ਭਰਦੇ ਪਏ ਹਾਂ। ਸਤਿਗੁਰੂ ਜੀ ਦਾ ਕੋਟਾਨ ਕੋਟ ਸ਼ੁਕਰ ਹੈ, ਜਿਨ੍ਹਾਂ ਨੇ ਅੰਮ੍ਰਿਤ ਵੇਲੇ ਸਾਰੀਆਂ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਜ਼ਰੋਂ ਨਜ਼ਰ ਨਿਹਾਲ ਕੀਤਾ ਹੈ। ਆਓ ਜਿੰਨੇ ਮਾਈ ਭਾਈ ਗੁਰੂ ਦਰਬਾਰ ਅੰਦਰ ਸੁਭਾਏਮਾਨ ਆ, ਆਪਾਂ ਸਾਰੇ ਗੁਰੂ ਦੇ ਕੋਲ ਚੱਲ ਕੇ ਆਏ ਆ, ਗੁਰੂ ਨੂੰ ਨਤਮਸਤਕ ਹੋਏ ਆ। ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਗੁਰੂ ਦੇ ਕੋਲ ਚੱਲ ਕੇ ਆਏ ਆ, ਗੁਰੂ ਦੇ ਕੋਲੋਂ ਕੁਝ ਸਿੱਖਿਆ ਲੈ ਕੇ ਜਾਈਏ। ਉਹ ਸਿੱਖਿਆ ਸਾਡੇ ਨਾਲ ਸਾਡੇ ਪੱਲੇ ਵਿੱਚ ਸਦਾ ਹੀ ਰਵੇ। ਇਹ ਨਾ ਹੋਵੇ ਕਿ ਅਸੀਂ ਗੁਰੂ ਦੇ ਕੋਲ ਆਏ ਤਾਂ ਹੈ, ਪਰ ਅਸੀਂ ਗੁਰੂ ਦੇ ਕੋਲੋਂ ਕੁਝ ਸਮਾਂ ਪਾ ਕੇ ਬਹਿ ਕੇ ਪ੍ਰਸ਼ਾਦ ਛਕ ਕੇ ਵਾਪਸ ਮੁੜ ਰਹੇ ਹਾਂ, ਪਰ ਸਾਡੇ ਇਸ ਜ਼ਿਹਨ ਦੇ ਵਿੱਚ ਕੁਝ ਵੀ ਨਹੀਂ ਹੈਗਾ। ਪਿਆਰਿਓ, ਇਹ ਧਾਰ ਕੇ ਜਾਇਓ ਕਿ ਅਸੀਂ ਗੁਰੂ ਦੇ ਕੋਲੋਂ ਕੁਝ ਲੈਣ ਆਏ ਹਾਂ, ਗੁਰੂ ਕੋਲ ਲੈ ਕੇ ਜਾਣਾ ਹੈ। ਗੁਰੂ ਇੱਕ ਬੜਾ ਵੱਡਾ ਖਜ਼ਾਨਾ, ਇਸ ਖਜ਼ਾਨੇ ਦੇ ਵਿੱਚੋਂ ਜਿੰਨਾ ਮਰਜ਼ੀ ਆਪਾਂ ਕੁਝ ਕੱਢ ਲਈਏ, ਕਦੀ ਕੁਝ ਘਾਟ ਨਹੀਂ ਹੁੰਦੀ। ਇਹ ਇੱਕ ਸਮੁੰਦਰ ਦੀ ਨਿਆਈ, ਇਹਦੇ ਵਿੱਚੋਂ ਜਿੰਨਾ ਮਰਜ਼ੀ ਆਪਾਂ ਗਿਆਨ ਕੱਢ, ਅਥਾਹ ਗਿਆਨ ਹੈ, ਅਥਾਹ ਗੁਰੂ ਦੀ ਵਡਿਆਈ, ਅਥਾਹ ਗੁਣ ਨੇ। ਜੇ ਇਹਦੇ ਵਿੱਚੋਂ ਅਸੀਂ ਕੋਈ ਗੁਣ ਕੱਢ ਕੇ ਆਪਣੇ ਜੀਵਨ ਵਿੱਚ ਧਾਰਨ ਕਰਾਂਗੇ ਨਾ, ਤੇ ਸਾਡਾ ਜੀਵਨ ਦਾ ਜਿਹੜਾ ਉਹ ਚਾਲ ਚੱਲਣਾ ਹੈ, ਜਿਉਣਾ ਹੈ, ਉਹ ਚੰਗਾ ਹੋ ਜਾਵੇਗਾ। ਆਓ ਜਿੰਨੇ ਗੁਰੂ ਮਾਈ ਭਾਈ ਗੁਰੂ ਦਰਬਾਰ ਅੰਦਰ ਸੁਭਾਏਮਾਨ ਨੇ, ਸਾਰੇ ਇੱਕੋ ਵਾਰੀ ਕਹਿਣ ਤੇ ਗੱਜ ਕੇ ਫਤਿਹ ਨਾਲ ਸਾਂਝ ਪਾਈਏ। ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜਿੰਨੀ ਸੰਗਤ ਗੁਰੂ ਦਰਬਾਰ ਅੰਦਰ ਬੈਠੀ ਹੈ, ਸਾਰੇ ਇੱਕੋ ਵਾਰ ਆਪਾਂ ਇੱਕ ਬਚਨ ਦਾ ਜਾਪ ਕਰਾਂਗੇ। ਸਾਰਿਆਂ ਨੇ ਪਿੱਛੇ ਪਿੱਛੇ ਬੋਲਣ ਦਾ ਯਤਨ ਕਰਨਾ, ਕਿਉਂਕਿ ਵਿਚਾਰ ਆਰੰਭਣ ਤੋਂ ਪਹਿਲਾਂ ਇੱਕ ਵਾਰ ਸਾਡਾ ਮਨ ਟਿਕਾਅ ਵਿੱਚ ਆ ਜਾਵੇ। ਮਨ ਨੂੰ ਟਿਕਾਅ ਵਿੱਚ ਲੈ ਕੇ ਆਉਣ ਦੇ ਲਈ ਬਹੁਤ ਜ਼ਰੂਰਤ ਹੈ। ਜਿੰਨੇ ਚਿਰ ਮਨ ਟਿਕਾਅ ਵਿੱਚ ਨਹੀਂ ਹੈ, ਸਾਡੀ ਕੀਤੀ ਵਿਚਾਰ ਸਮਝ ਵਿੱਚ ਨਹੀਂ ਆ ਸਕਦੀ, ਕਿਉਂਕਿ ਮਨ ਨੂੰ ਟਿਕਾਅ ਵਿੱਚ ਲੈ ਕੇ ਆਉਣਾ ਤੇ ਵਿਚਾਰ ਦਾ ਸਾਡੇ ਜ਼ਿਹਨ ਦੇ ਅੰਦਰ ਵਸ ਜਾਣਾ, ਇਹ ਗੱਲ ਸੱਚ ਹੈ, ਕਿਉਂਕਿ ਮਨ ਬੜਾ ਭਟਕਦਾ ਹੈ। ਤੁਸੀਂ ਜਿੰਨੇ ਜਣੇ ਬੈਠੇ ਹੋ ਇੱਧਰ, ਜਿੰਨੀ ਸੰਗਤ ਬੈਠੀ ਹੈ, ਸਾਡੇ ਮਨ 'ਚ ਇੱਕ ਗੱਲ ਇਹ ਪੈਦਾ ਹੁੰਦੀ ਹੈ ਕਿ ਜਿੰਨਾ ਚਿਰ ਸਾਡਾ ਮਨ ਟਿਕਾਅ ਵਿੱਚ ਨਹੀਂ ਹੈ, ਅਸੀਂ ਜਿੰਨਾ ਮਰਜ਼ੀ ਯਤਨ ਕਰੀ ਜਾਈਏ, ਸਾਨੂੰ ਕੁਝ ਸਮਝ ਨਹੀਂ ਆਵੇਗਾ। ਆਓ ਇੱਕ ਵਾਰ ਮਨ ਨੂੰ ਟਿਕਾਅ ਵਿੱਚ ਲਿਆਉਣ ਦੇ ਲਈ ਸਾਰੇ ਜਣੇ ਪੜ੍ਹੋ। ਸਾਰੇ ਕਿਰਪਾ ਕਰਨੀ, ਬੋਲਣ ਦਾ ਯਤਨ ਕਰਿਓ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਪ੍ਰਾਣੀ ਤੂੰ ਆਇਆ ਲਾਹਾ ਲੈਣ। ਜਪੋ।
ਪ੍ਰਾਣੀ ਤੂੰ ਆਇਆ ਲਾਹਾ ਲੈਣ, ਪ੍ਰਾਣੀ ਤੂੰ ਆਇਆ ਲਾਹਾ ਲੈਣ। ਜਪੋ। ਵਾਹ। ਲੱਗਾ ਕਿਤ ਕੁ ਪਕੜੇ, ਸਭ ਮੁੱਕਦੀ ਚੱਲੀ ਰੈਣ। ਲੱਗਾ ਕਿਤ ਕੁ ਪਕੜੇ, ਸਭ ਮੁੱਕਦੀ ਚੱਲੀ ਰੈਣ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ। ਜਪੋ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੈ ਜਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੈ ਜਾਏ। ਆਓ ਵਿਚਾਰ ਆਰੰਭੀਏ ਇੱਕ ਵਾਰ। ਆਪਾਂ ਸਾਰੇ ਜਣੇ ਆਸਾ ਦੀ ਵਾਰ ਬਾਣੀ ਦੀ ਚੱਲ ਰਹੀ ਲੜੀਵਾਰ ਵਿਚਾਰ ਕਰ ਰਹੇ ਸਾਂ, ਜਿਹਦੀ ਅੱਜ ਤੀਜੇ ਨੰਬਰ ਪੌੜੀ ਦੀ ਵਿਚਾਰ ਮੈਂ ਆਪ ਦੇ ਸਨਮੁਖ ਰੱਖਾਂਗਾ। ਪਿੱਛੇ ਆਪਾਂ 2 ਨੰਬਰ ਪੌੜੀ ਦੀ ਵਿਚਾਰ ਕੀਤੀ ਹੈ। ਸਤਿਗੁਰੂ ਜੀ ਨੇ ਬੜੇ ਕਮਾਲ ਦਾ ਉਹਦੇ ਵਿੱਚ ਕੋਝਾ ਗਿਆਨ ਸਾਡੀ ਝੋਲੀ ਵਿੱਚ ਪਾ ਕੇ ਸਾਨੂੰ ਬਖਸ਼ਿਸ਼ ਕੀਤਾ ਹੈ। ਪਰ ਅੱਜ 3 ਨੰਬਰ ਪੌੜੀ ਦਾ ਆਪਾਂ ਸਾਰਿਆਂ ਨੇ ਰਲ ਕੇ ਪਾਠ ਕੀਤਾ ਹੈ। ਪੌੜੀ: ਆਪੀਨੈ ਭੋਗ ਭੋਗ ਕੈ ਹੋਏ ਭਸਮੜ ਭੌਰ ਸਿਧਾਇਆ, ਵੱਡਾ ਹੋਵਾ ਦੁਨੀਦਰ ਗਲ ਸੰਗਲ ਘਤ ਚਲਾਇਆ। ਅੱਗੇ ਕਰਨੀ ਕੀਰਤ ਵਾਚੀਐ ਬਹਿ ਲੇਖਾ ਕਰ ਸਮਝਾਇਆ। ਥਾਉ ਨ ਹੋਵਈ ਪੌਂਦਈ ਹੁਣ ਸੁਣੀਏ ਕਿਆ ਰਵਾਇਆ। ਮਨ ਅੰਧੇ ਜਨਮ ਗਵਾਇਆ, ਮਨ ਅੰਧੇ ਜਨਮ ਗਵਾਇਆ। ਇਹ 3 ਨੰਬਰ ਪੌੜੀ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਬੜੀ ਅਪਾਰ ਬਖਸ਼ਿਸ਼, ਕਿਰਪਾ, ਮਿਹਰਾਮਤ ਕਰਦੇ ਨੇ, ਜਿਨ੍ਹਾਂ ਨੇ ਸਾਨੂੰ ਬੜਾ ਗਿਆਨ ਬਖਸ਼ਿਸ਼ ਕੀਤਾ, ਜਿਨ੍ਹਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਬੜਾ ਵੱਡਾ ਪ੍ਰਚਾਰ ਪ੍ਰਸਾਰ ਦਾ ਖੇਤਰ ਨਿਭਾਇਆ, ਤਿੰਨ ਪ੍ਰਚਾਰਕ ਦੌਰੇ ਕੀਤੇ। ਤੇ ਉਹਨਾਂ ਨੇ ਉਹਨਾਂ ਪ੍ਰਚਾਰਕ ਦੌਰਿਆਂ ਦੇ ਵਿੱਚ ਬੜੀ ਬਾਣੀ ਉਚਾਰਨ ਕੀਤੀ, ਬੜੀਆਂ ਜਗ੍ਹਾ ਤੇ ਕਿਹਾ, ਭਾਈ ਮਰਦਾਨੇ ਨੂੰ ਮਰਦਾਨਿਆਂ ਰਬਾਬ ਛੇੜ ਬਾਣੀ ਆਈ, ਬਾਣੀ ਗਾਈ। ਲੋਕਾਂ ਨੂੰ ਕਰਮ ਕਾਂਡ ਵਿੱਚੋਂ, ਭਰਮ ਵਿੱਚੋਂ ਕੱਢ ਕੇ ਗੁਰਮਤਿ ਵਾਲੇ ਰਾਹ ਤੇ ਤੋਰਿਆ। ਉਸ ਸਮੇਂ ਦੇ ਹਾਲਾਤਾਂ ਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਆਪਣੇ ਇਤਿਹਾਸ ਦੇ ਅੰਦਰ, ਆਪਣੇ ਜੀਵਨ ਕਾਲ ਦੇ ਵਿੱਚ ਵਰਣਨ ਕੀਤਾ। ਇਹ ਗੱਲ ਸਮਝਾਈ ਹੈ ਕਿ ਲੋਕਾਂ ਦੇ ਹਾਲਾਤ ਕਿਹੋ ਜਿਹੇ ਸਨ, ਪਰ ਸਮਾਂ ਪਾ ਕੇ ਲੋਕਾਂ ਦੇ ਮਨ ਦੇ ਸੁਭਾਅ ਕਿਹੋ ਜਿਹੇ ਹੋ ਗਏ, ਕਿਵੇਂ ਮਨ ਬਦਲਿਆ ਲੋਕਾਂ ਦਾ।
ਉਹਨਾਂ ਦੀ ਬਾਣੀ ਜਦੋਂ ਆਪਾਂ ਪੜ੍ਹਦੇ ਹਾਂ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਬੜੀ ਕਮਾਲ ਦੀਆਂ ਗੱਲਾਂ ਕਰਦੇ ਨੇ, ਬੜੀ ਡੂੰਘਾਈ ਦੇ ਵਿੱਚ ਜਾ ਕੇ ਗੱਲ ਕਰਦੇ ਨੇ। ਜਿਵੇਂ ਆਸਾ ਦੀ ਵਾਰ ਦੀ 3 ਨੰਬਰ ਪੌੜੀ ਦਾ ਪਹਿਲਾ ਸ਼ਬਦ, ਪਹਿਲੀ ਪੰਕਤੀ ਹੈ ਜਿਹੜੀ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਗੱਲ ਕੀਤੀ, ਕਹਿੰਦੇ ਆਪੀਨੈ ਭੋਗ ਭੋਗ ਕੈ ਹੋਏ ਭਸਮੜ ਭੌਰ ਸਿਧਾਇਆ। ਆਪੀਨੈ ਭੋਗ ਭੋਗ ਕੇ ਹੋਏ ਭਸਮੜ ਭੌਰ ਸਿਧਾਇਆ। ਕਹਿੰਦੇ ਉਹ ਜੀਵ ਜਿਨ੍ਹਾਂ ਨੂੰ ਪ੍ਰਭੂ ਦੀ ਅੰਸ਼ ਆਪਣੇ ਸਰੀਰ ਵਿੱਚ ਕਹਿੰਦੇ ਰਹਿ ਕੇ ਤਰ੍ਹਾਂ ਤਰ੍ਹਾਂ ਦੇ ਭੋਗ ਭੋਗਦੇ ਨੇ, ਉਹ ਲੋਕ ਜਿਹੜੇ ਪਰਮਾਤਮਾ ਦੇ ਵੱਲੋਂ ਮਿਲਿਆ ਹੋਇਆ ਇਹ ਸਰੀਰ, ਜਿਹਦੇ ਵਿੱਚ ਦੇਹ ਦੇ ਵਿੱਚ ਸਤਿਗੁਰ ਦਾ ਜੋਤ ਵਸੀ, ਇਸ ਜੋਤ ਨੂੰ ਵਿੱਚ ਰੱਖ ਕੇ ਕਹਿੰਦੇ ਤਰ੍ਹਾਂ ਤਰ੍ਹਾਂ ਦੇ ਭੋਗ ਭੋਗਦੇ ਨੇ। ਤੇ ਅਤੇ ਜੀਵ ਇੱਕ ਪਾਸੇ ਹੋਇਆ ਤੇ ਭੌਰ ਨਿਕਲ ਜਾਂਦਾ ਹੈ। ਇਹ ਗੱਲ ਸੱਚਨ ਹੈ। ਆਪੀਨੈ ਭੋਗ ਭੋਗ ਭਸਮੜ ਭੌਰ ਸਿਧਾਇਆ। ਜਿਹੜਾ ਭੌਰ ਹੈ ਸਾਡੇ ਸਰੀਰ ਦੇ ਅੰਦਰ, ਇਸ ਭੌਰ ਨੂੰ ਸਰੀਰ ਦੇ ਵਿੱਚ ਰਹਿੰਦਿਆਂ ਹੋਇਆਂ ਬੰਦਾ ਬੜੇ ਭੋਗ ਭੋਗਦਾ, ਪਰ ਇੱਕ ਦਿਨ ਇਹੋ ਜਿਹਾ ਹੁੰਦਾ ਏ ਕਿ ਸਰੀਰ ਦੁਨੀਆ ਤੇ ਰਹਿ ਜਾਂਦਾ ਏ, ਸੰਸਾਰ ਤੇ ਰਹਿ ਜਾਂਦਾ, ਭੌਰ ਵਿੱਚ ਉਡਾਰੀ ਮਾਰ ਜਾਂਦਾ ਏ। ਇਹ ਗੱਲ ਸੱਚਾਈ ਹੈ। ਭੌਰ ਅਗਾਂਹ ਕਿਤੇ ਉੱਡ ਜਾਂਦਾ ਏ। ਜਿੱਦਣ ਭੌਰ ਇਸ ਸਰੀਰ ਦੇ ਵਿੱਚ ਉੱਡ ਜਾਂਦਾ ਏ, ਉਦਣ ਸਰੀਰ ਇੱਕ ਮਿੱਟੀ ਦਾ ਪੁਤਲਾ ਰਹਿ ਜਾਂਦਾ ਏ। ਜਿਹਦੀ ਗੱਲ ਕੀਤੀ ਹੈ, ਕਹਿੰਦੇ ਇਹ ਤਨ ਐਸਾ ਜੈਸੇ ਘਾਸ ਕੀ ਟਾਟੀ, ਜਲ ਗਇਓ ਘਾਸ ਰਲ ਗਇਓ ਮਾਟੀ। ਤੇ ਜੇ ਆਪਾਂ ਇਸ ਸਰੀਰ ਦੀ ਗੱਲ ਕਰੀਏ, ਸਰੀਰ ਓਨਾ ਚਿਰ ਹੀ ਜਿੰਨਾ ਚਿਰ ਵਿੱਚ ਭੌਰ ਏ। ਜਦੋਂ ਭੌਰ ਉੱਡਦਾ ਏ, ਉਦੋਂ ਸਾਡੇ ਦੁਨਿਆਵੀ ਰਿਸ਼ਤੇ ਵੀ ਖਤਮ ਹੋ ਜਾਂਦੇ ਨੇ। ਇਹ ਗੱਲ ਸੱਚਾਈ ਹੈ। ਦੁਨਿਆਵੀ ਰਿਸ਼ਤੇ ਖਤਮ ਹੋ ਜਾਂਦੇ ਨੇ, ਉਦੋਂ ਨਹੀਂ ਕੋਈ ਵੀ ਕਹਿੰਦਾ ਕਿ ਮੇਰਾ ਬੜਾ ਪਿਆਰ ਸੀ, ਇਹਨੂੰ 2 ਦਿਨ ਘਰ ਵਿੱਚ ਰੱਖ ਲਈਏ। ਨਹੀਂ, ਬੰਦਾ ਦੁਨੀਆ ਤੇ ਰਹਿੰਦਿਆਂ ਸਰੀਰ ਦੇ ਵਿੱਚ ਭੌਰ ਹੋਵੇ, ਜੋਤ ਹੋਵੇ, ਬੜੇ ਭੋਗ ਭੋਗਦਾ ਏ, ਪਰ ਉਹਨੂੰ ਇਹ ਗੱਲ ਦੀ ਫਿਕਰ ਨਹੀਂ ਹੁੰਦੀ ਕਿ ਜਿਹੜੀ ਇਹ ਜੋਤ, ਇਹ ਭੌਰ ਏ, ਇਹਦਾ ਕੋਈ ਭਰੋਸਾ ਨਹੀਂ ਹੈ, ਇਹਦਾ ਵਿਸਾਹ ਨਹੀਂ ਹੈ ਕਿ ਇਹ ਕਿਸ ਸਮੇਂ, ਕਿਸ ਟਾਈਮ ਤੇ ਇਹਨੇ ਇਸ ਸਰੀਰ ਨੂੰ ਛੱਡ ਕੇ ਵਿੱਚ ਉਡਾਰੀ ਮਾਰ ਜਾਣੀ ਹੈ। ਇਹ ਗੱਲ ਸੱਚਾਈ ਹੈ। ਇਹ ਨਹੀਂ ਪਤਾ ਕਿ ਇਹਨੇ ਕਿੱਥੇ ਇਸ ਸਰੀਰ ਨੂੰ ਛੱਡ ਦੇਣਾ ਹੈ, ਛੱਡ ਕੇ ਭੌਰ ਨੇ ਵਿੱਚ ਉਡਾਰੀ ਮਾਰ ਜਾਣੀ। ਤੇਰੇ ਕੰਮ ਕਾਰ ਕਰਦਿਆਂ, ਤੇਰੇ ਪਰਿਵਾਰ ਵਿੱਚ ਰਹਿੰਦਿਆਂ, ਹੱਸਦਿਆਂ ਖੇਡਦਿਆਂ, ਇਹ ਸਮੇਂ ਦਾ ਪਤਾ ਨਹੀਂ ਕਦੋਂ ਇਹ ਭੌਰ ਸਰੀਰ ਨੂੰ ਛੱਡ ਜਾਵੇ, ਕਦੋਂ ਇਹ ਭੌਰ ਸਰੀਰ ਨੂੰ ਛੱਡ ਜਾਵੇ। ਜਿੱਦਣ ਇਹ ਭੌਰ ਸਰੀਰ ਨੂੰ ਛੱਡ ਜਾਂਦਾ ਹੈ ਨਾ, ਫਿਰ ਉਦਣ ਇੱਕ ਗੱਲ ਕਹੀ ਜਾਂਦੀ ਕਿ ਹੁਣ ਇਹਦੇ ਵਿੱਚ ਕੁਝ ਨਹੀਂ, ਇਹਦੀ ਡੈਥ ਹੋ ਗਈ ਹੈ, ਇਹਦੀ ਮੌਤ ਹੋ ਗਈ ਹੈ, ਇਹਦੀ ਜਿੰਨੀ ਇਹਨੂੰ ਪਰਮਾਤਮਾ ਵੱਲੋਂ ਉਮਰ ਮਿਲੀ ਸੀ, ਇਹਦੀ ਪੂਰੀ ਹੋ ਗਈ, ਇਹ ਭੌਰ ਉਡਾਰੀ ਮਾਰ ਗਿਆ। ਤੇ ਜਿੱਦਣ ਭੌਰ ਉਡਾਰੀ ਮਾਰਦਾ ਨਾ, ਫਿਰ ਉਦਣ ਲੋਕ ਕਹਿੰਦੇ ਨੇ ਕਿ ਹਾਂ, ਫਲਾਣੇ ਬੰਦੇ ਨੇ ਆਪਣੇ ਜੀਵਨ ਦੇ ਵਿੱਚ ਬੜੇ ਕੰਮ ਕੀਤੇ ਨੇ, ਪਰ ਜਦੋਂ ਭੌਰ ਸੀ ਉਦੋਂ ਬੜੇ ਭੋਗ ਭੋਗਦਾ ਰਿਹਾ, ਉਦੋਂ ਚੰਗੇ ਵੀ ਬੜੇ ਭੋਗੇ ਤੇ ਮਾੜੇ ਵੀ ਬੜੇ ਭੋਗੇ। ਉਦੋਂ ਮਨ 'ਚ ਵਿਚਾਰ ਨਹੀਂ ਪੈਦਾ ਹੋਈ ਕਿ ਇਹਦਾ ਨਤੀਜਾ ਕੀ ਨਿਕਲੇਗਾ।
ਪਰ ਸਮਾਂ ਪਿਆ, ਆਪੀਨੈ ਭੋਗ ਭੋਗ ਕੇ ਹੋਏ ਭਸਮੜ ਭੌਰ ਸਿਧਾਇਆ। ਜਿਹੜਾ ਭੌਰ ਉਡਾਰੀ ਮਾਰ ਗਿਆ, ਜਦੋਂ ਉਡਾਰੀ ਮਾਰ ਗਿਆ, ਉਦੋਂ ਗੱਲ ਕਹਿ ਦਿੱਤੀ ਗਈ ਕਿ ਇਹਦੇ ਵਿੱਚ ਕੁਝ ਨਹੀਂ, ਇਹਦੀ ਡੈਥ ਹੋ ਗਈ। ਇੱਕ ਗੱਲ ਹੋਰ ਸਮਝਿਓ ਪਿਆਰਿਓ, ਜਦੋਂ ਬੰਦੇ ਦੇ ਸਰੀਰ ਦੇ ਵਿੱਚੋਂ ਭੌਰ ਉਡਾਰੀ ਮਾਰਦਾ ਹੈ ਨਾ, ਉਦੋਂ ਬੰਦੇ ਦੇ ਸਰੀਰ ਦਾ ਘਟਦਾ ਕੋਈ ਅੰਗ ਨਹੀਂ ਹੈ। ਕਈ ਵਾਰ ਸਾਡੇ ਮਨ 'ਚ ਹੁੰਦਾ ਨਾ, ਬੰਦੇ ਦੀ ਮੌਤ ਹੁੰਦੀ, ਐਕਸੀਡੈਂਟ ਹੋ ਜਾਂਦਾ ਹੈ, ਉਹਦੇ ਹੱਥ ਪੈਰ ਵੱਢੇ ਜਾਂਦੇ ਨੇ, ਉਹਦਾ ਧੜ ਸਰੀਰ ਨੂੰ ਅਲੱਗ ਹੋ ਜਾਂਦਾ ਹੈ, ਉਹਦਾ ਧੌਣ ਵੱਢੀ ਜਾਂਦੀ ਹੈ, ਗੱਲ ਕਹਿ ਦੇਣੀ ਉਹਦਾ ਸਰੀਰ, ਉਹਦੀ ਧੌਣ ਨਹੀਂ ਰਹੀ ਨਾਲ ਉਹਦੀ ਮੌਤ ਹੋ ਗਈ, ਉਹਦੀਆਂ ਲੱਤਾਂ ਨਹੀਂ ਰਹੀਆਂ, ਉਹਦੀ ਮੌਤ ਹੋ ਗਈ ਹੈ। ਪਰ ਜਿੱਦਣ ਭੌਰ ਉਡਾਰੀ ਮਾਰਦੇ, ਉਦਣ ਸਰੀਰ ਦਾ ਅੰਗ ਨਹੀਂ ਕੋਈ ਵੀ ਘਟਦਾ। ਉਦਣ ਸਰੀਰ ਦੇ ਅੰਗ ਉਦਾਂ ਹੀ ਸਾਰੇ ਹੁੰਦੇ ਨੇ, ਪਰ ਉਦਣ ਭੌਰ ਨਹੀਂ ਰਹਿੰਦਾ ਵਿੱਚ। ਉਦਣ ਇਹ ਗੱਲ ਕਹਿ ਦਿੱਤੀ ਜਾਂਦੀ ਕਿ ਹੁਣ ਮੌਤ ਹੋ ਗਈ ਹੈ, ਇਹਨੂੰ ਲੈ ਜਾਵੋ ਹੁਣ। ਤੇ ਜਿਨ੍ਹਾਂ ਦਾ ਦੁਨਿਆਵੀ ਤੌਰ ਤੇ ਮੋਹ ਪਿਆਰ ਹੁੰਦਾ ਹੈ ਨਾ, ਉਹ ਵੀ ਗੱਲ ਕਹਿਣੀ ਸ਼ੁਰੂ ਕਰ ਦਿੰਦੇ ਨੇ ਕਿ ਹੁਣ ਨਹੀਂ, ਹੁਣ ਇਹਨੂੰ ਲੈ ਜਾਓ, ਹੁਣ ਘਰ ਨਹੀਂ ਰੱਖ ਸਕਦੇ ਅਸੀਂ। ਕਿੰਨਾ ਇੱਕ ਪਿਓ ਦਾ ਬੱਚਿਆਂ ਨਾਲ ਕਿੰਨਾ ਪਿਆਰ ਹੁੰਦਾ ਹੈ, ਪਰ ਜਦੋਂ ਪਿਓ ਤੇ ਇਹੋ ਜਿਹਾ ਕੰਮ ਭਾਣਾ ਵਾਪਰਦਾ ਨੇ, ਪੁੱਤ ਕਹਿੰਦਾ ਕਿ ਨਹੀਂ, ਹੁਣ ਮੈਂ ਆਪਣੇ ਪਿਓ ਨੂੰ ਘਰ ਵਿੱਚ ਨਹੀਂ ਰੱਖ ਸਕਦਾ, ਇਹਨੂੰ ਲੈ ਜਾਓ। ਇੱਕ ਬਚਨ ਪੜ੍ਹਦੇ ਹਾਂ ਆਪਾਂ ਗੁਰਬਾਣੀ ਦਾ, ਕਹਿੰਦੇ, ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੇ ਸਭ ਕੋਈ। ਤੇਲ ਜਲੇ ਬਾਤੀ ਠਹਿਰਾਨੀ, ਸੋਨਾ ਮੰਦਰ ਹੋਈ, ਰੇ ਬੌਰੇ ਤੂੰ ਘਰੀ ਨਾ ਰਾਖੇ ਕੋਈ। ਤੂੰ ਰਾਮ ਨਾਮ ਜਪ ਸੋਈ। ਕਹਿੰਦੇ ਰੇ ਬੌਰੇ ਤੂੰ ਘਰੀ ਨਾ ਰਾਖੇ ਕੋਈ, ਤੈਨੂੰ ਕਹਿੰਦੇ ਇੱਕ ਘੜੀ ਰੱਖਣ ਦੇ ਲਈ ਘਰ ਵਿੱਚ ਕੋਈ ਤਿਆਰ ਨਹੀਂ ਹੁੰਦਾ। ਰਿਸ਼ਤਾ ਓਨਾ ਚਿਰ ਜਿੰਨਾ ਚਿਰ ਸਰੀਰ ਦੇ ਵਿੱਚ ਭੌਰ ਏ, ਓਨਾ ਚਿਰ ਦੁਨਿਆਵੀ ਰਿਸ਼ਤੇ ਨੇ, ਓਨਾ ਚਿਰ ਦੁਨੀਆਦਾਰੀ, ਓਨਾ ਚਿਰ ਬੱਚੇ, ਮਾਂ-ਬਾਪ, ਕੰਮਕਾਰ ਏ। ਜਿੱਦਣ ਸਰੀਰ ਵਿੱਚੋਂ ਭੌਰ ਨਿਕਲ ਗਿਆ, ਉਦਣ ਕੰਮਕਾਰ ਵੀ ਦੁਨੀਆ ਤੇ ਰਹਿ ਜਾਂਦੇ, ਬੱਚੇ ਵੀ ਦੁਨੀਆ ਤੇ, ਪਰਿਵਾਰ, ਯਾਰ ਮਿੱਤਰ ਵੀ, ਦੁਨੀਆਦਾਰੀ ਸਾਰੀ ਇਸ ਸੰਸਾਰ ਤੇ ਰਹੀ, ਉਦਣ ਕੁਝ ਨਾਲ ਨਹੀਂ ਜਾਂਦਾ। ਪਰ ਇਹ ਗੱਲ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਸਮਝਾਈ। ਫਿਰ ਅੱਗੇ ਬਚਨ ਵਰਤਿਆ, ਕਹਿੰਦੇ ਵੱਡਾ ਹੋਵਾ ਦੁਨੀਦਾਰ ਗਲ ਸੰਗਲ ਘੱਤ ਚਲਾਇਆ। ਵੱਡਾ ਹੋਵਾ ਦੁਨੀਦਾਰ, ਦੁਨੀਦਾਰ ਦਾ ਭਾਵ ਕੀ ਹੈ? ਵੱਡਾ, ਕਹਿੰਦੀ ਦੁਨੀਆ ਦੀ ਬੜੀ ਵੱਡੀ ਮਹਿਮਾ ਹੈ, ਬੜੀ ਵੱਡੀ ਵਡਿਆਈ ਹੈ। ਜਦੋਂ ਇਸ ਸਰੀਰ ਵਿੱਚੋਂ ਭੌਰ ਨਿਕਲ ਜਾਂਦਾ ਨਾ, ਵੱਡਾ ਹੋਵਾ ਦੁਨੀਦਾਰ ਗਲ ਸੰਗਲ ਘੱਤ ਚਲਾਇਆ। ਕਹਿੰਦੇ ਦੁਨੀਆਦਾਰੀ ਬੜੀ ਵੱਡੀ ਹੈ, ਤੇ ਜਦੋਂ ਜਮਦੂਤ ਅਗਲੇ ਜਨਮ ਵਿੱਚ ਗਲ ਸੰਗਲ ਘੱਤ ਚਲਾਇਆ, ਤੇਰੇ ਗਲ ਵਿੱਚ ਸੰਗਲ ਪੈ ਲਿਆ ਜਾਂਦਾ, ਜਮਾਂ ਦਾ ਸੰਗਲ। ਵੱਡਾ ਹੋਵਾ ਦੁਨੀਦਾਰ, ਕਹਿੰਦੇ ਬੜਾ ਵੱਡਾ ਦੁਨੀਦਾਰ ਸੀ, ਦੁਨੀਆਦਾਰੀ ਦਾ ਕੰਮ ਸੀ, ਕਹਿੰਦੇ ਪਰ ਗਲ ਸੰਗਲ ਘੱਤ ਚਲਾਇਆ। ਕਹਿੰਦੇ ਇਹਨੂੰ ਇਹਦੇ ਜਿਹੜੇ ਔਗਣ ਨੇ, ਕਹਿੰਦੇ ਸੰਗਲ ਪਾ ਕੇ ਇਹਨੂੰ ਖਿੱਚ ਕੇ ਲੈ ਜਾਂਦੇ ਨੇ ਤੇ ਇਹਦੇ ਧਰਮਰਾਜ ਦੇ ਕੋਲ ਜਾ ਕੇ ਉੱਥੇ ਫਿਰ ਇਹਦੇ ਜਿਹੜੇ ਜਨਮ ਦੀ ਉਹ ਗੱਲ ਹੁੰਦੀ ਹੈ ਕਿ ਤੈਨੂੰ ਜਨਮ ਦਿੱਤਾ ਸੀ, ਤੂੰ ਕੀ ਕੀਤਾ? ਵੱਡਾ ਹੋਵਾ ਦੁਨੀਦਾਰ ਗਲ ਸੰਗਲ ਘੱਤ ਚਲਾਇਆ, ਤੇਰੇ ਗਲ ਵਿੱਚ ਸੰਗਲ ਪੈ ਜਾਂਦਾ। ਕਿਹੜਾ? ਔਗੁਣਾਂ ਦਾ ਸੰਗਲ ਪੈਂਦਾ ਤੇਰੇ ਗਲ ਵਿੱਚ। ਦੁਨੀਆ ਤੇ ਰਹਿੰਦਿਆਂ ਬੰਦੇ ਦੇ ਮਨ ਵਿੱਚ ਕਈ ਵਾਰੀ ਗੱਲ ਆਉਂਦੀ ਹੈ ਕਿ ਮੈਂ ਚੰਗੇ ਕੰਮ ਤੇ ਮਾੜੇ ਕੰਮ ਬੜੇ ਕੀਤੇ, ਪਰ ਵੇਖੋ ਅੱਜ ਕੱਲ੍ਹ ਦਾ ਸੁਭਾਅ ਹਰ ਇੱਕ ਦਾ ਹੈ, ਮੈਂ ਆ ਜਾਂ ਤੁਸੀਂ ਹੋ ਜਾਂ ਹੋਰ ਕੋਈ ਹੋਵੇ ਸਾਡੇ ਸਨਮੁਖ। ਅਸੀਂ ਜੇ ਕਿਸੇ ਨੂੰ ਇਹ ਗੱਲ ਕਹਿੰਦੇ ਆ ਨਾ ਕਿ ਤੇਰੇ ਵਿੱਚ ਔਗੁਣ ਨੇ, ਤੂੰ ਮਾੜੇ ਕੰਮ ਕਰਦਾ, ਉਹ ਆਪਣੇ ਆਪ ਨੂੰ ਕਦੀ ਗੱਲ ਸਾਬਤ ਨਹੀਂ ਕਰਨੀ ਚਾਹੁੰਦਾ, ਕਬੂਲ ਨਹੀਂ ਕਰਦਾ। ਉਹ ਮੰਨਦਾ ਨਹੀਂ ਹੈ ਕਿ ਮੈਂ ਇੱਥੇ ਗਲਤ ਹਾਂ। ਉਹ ਕਹਿੰਦਾ ਨਹੀਂ, ਮੈਂ ਠੀਕ ਹਾਂ, ਮੈਂ ਗਲਤ ਨਹੀਂ ਹਾਂ, ਮੈਂ ਮਾੜੇ ਕੰਮ ਨਹੀਂ ਕਰਦਾ। ਪਰ ਜਦੋਂ ਅੰਤਲਾ ਸਮਾਂ ਆਉਂਦਾ, ਉਦੋਂ ਤੇਰੇ ਮਾੜੇ ਤੇ ਚੰਗੇ ਕੰਮਾਂ ਦੀ ਇੱਕ ਪਹਿਚਾਣ ਹੁੰਦੀ ਹੈ, ਤੇਰੇ ਗਲ ਦੇ ਵਿੱਚ ਸੰਗਲ ਪਾ ਲਿਆ ਜਾਂਦਾ ਹੈ ਤੇ ਜਮ ਸੰਗਲ ਪਾ ਕੇ ਤੈਨੂੰ ਲੈ ਜਾਂਦੇ ਨੇ ਖਿੱਚ ਕੇ। ਵੱਡਾ ਹੋਵਾ ਦੁਨੀਦਾਰ, ਕਹਿੰਦੇ ਜਿੰਨਾ ਮਰਜ਼ੀ ਵੱਡਾ ਸੀ, ਕਹਿੰਦੇ ਪਰ ਇੱਕ ਦਿਨ ਸਮਾਂ ਇਹੋ ਜਿਹਾ ਆ ਗਿਆ ਕਿ ਤੇਰੇ ਗਲ ਦੇ ਵਿੱਚ ਸੰਗਲ ਪਾ ਲਿਆ, ਤੈਨੂੰ ਸੰਗਲ ਪਾ ਕੇ ਜਮਾਂ ਦੇ ਕੋਲ ਲੈ ਕੇ ਗਿਆ। ਕਹਿੰਦੇ ਜਦੋਂ ਲੈ ਕੇ ਗਿਆ ਨਾ ਜਮਾਂ ਦੇ ਕੋਲ, ਕਹਿੰਦੇ ਜਮਾਂ ਜਨਮਾਂ ਦੀ ਫਾਹੀ ਦੇ ਕਹਿੰਦੇ ਔਗਣ ਲੈ ਕੇ ਗਿਆ, ਭਾਵ ਪਤਿਤ ਸੰਸਾਰ ਅਗਲੇ ਜਨਮ ਦੇ ਵਿੱਚ ਲੈ ਕੇ ਗਏ। ਮਲੀਨ ਸੰਸਕਾਰ ਕੀ ਹੁੰਦੇ ਨੇ? ਵੇਖੋ ਕਈ ਵਾਰ ਕੀ ਹੁੰਦਾ, ਅਗਲੇ ਜਨਮ ਵਿੱਚ ਲੈ ਕੇ ਉਹ ਮਲੀਨ, ਭਾਵ ਅੱਗੇ ਗਲੇ ਦਾ ਸੰਗਲ, ਗਲ ਵਿੱਚ ਸੰਗਲ ਪਾ ਲਿਆ, ਤੈਨੂੰ ਲੈ ਗਿਆ। ਪਰ ਹੁਣ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਇੱਕ ਭਜਨ ਹੋਰ ਸਾਂਝਾ ਕੀਤਾ। ਬਾਬਾ ਕਹਿਣ ਲੱਗਾ, ਕਹਿੰਦੇ ਅੱਗੇ ਕਰਨੀ ਕੀਰਤ ਵਾਚੀਐ, ਬਹਿ ਲੇਖਾ ਕਰ ਸਮਝਾਇਆ। ਕਹਿੰਦੇ ਅੱਗੇ ਧਰਮ ਰਾਜ ਨੇ ਅੱਗੇ ਕਰਨੀ ਕੀਰਤ ਵਾਚੀਐ, ਕਹਿੰਦੇ ਉੱਥੇ ਤੇਰੀ ਕੀਤੀ ਕਿਰਤ, ਉੱਥੋਂ ਦੀ ਕਰਨੀ ਕਹਿੰਦੇ ਸਾਰੀ ਤੈਨੂੰ ਪੜ੍ਹ ਕੇ ਸੁਣਾਈ ਜਾਵੇਗੀ ਕਿ ਤੂੰ ਕੀ ਕੀਤਾ। ਅੱਗੇ ਕਰਨੀ ਕੀਰਤ ਵਾਚੀਐ, ਬਹਿ ਲੇਖਾ ਕਰ ਸਮਝਾਇਆ। ਤੇਰੀ ਕੀਰਤ, ਤੇਰੇ ਕਰਮ, ਤੇਰੇ ਕੀਤੇ ਔਗਣ, ਤੇਰੇ ਕੀਤੇ ਪਾਪ, ਤੇਰੇ ਕੀਤੇ ਪੁੰਨ ਤੈਨੂੰ ਧਰਮਰਾਜ ਦੇ ਘਰ ਵਿੱਚ ਧਰਮਰਾਜ ਨੇ ਪੜ੍ਹ ਕੇ ਸੁਣਾਣੇ ਕਿ ਆ ਤੇਰਾ ਚਿੱਠਾ ਵਾ ਤੇਰੇ ਸੰਸਾਰ ਦਾ, ਤੂੰ ਇੰਨਾ ਚਿਰ ਦੁਨੀਆ ਤੇ ਜਿਉਇਆ ਏ, ਤੂੰ ਆਹ ਕੰਮ ਕੀਤੇ ਨੇ। ਅੱਗੇ ਕਰਨੀ ਕੀਰਤ ਵਾਚੀਐ, ਤੇਰੀ ਉੱਥੇ ਕੀਤੀ ਕੀਰਤ, ਤੇਰੇ ਉੱਥੇ ਕੀਤੇ ਕੰਮ ਵਾਚੇ ਜਾਣੇ ਨੇ। ਜਦੋਂ ਉਹ ਵਾਚੇ ਜਾਣੇ ਨਾ, ਉੱਥੇ ਫਿਰ ਤੈਨੂੰ ਇੱਕ ਗੱਲ ਸਮਝ ਆਉਣੀ ਹੈ ਕਿ ਬਹਿ ਲੇਖਾ ਕਰ ਸਮਝਾਇਆ, ਤੇਰਾ ਲੇਖਾ ਤੈਨੂੰ ਸਮਝਾਇਆ ਜਾਣਾ, ਤੇਰੀ ਕਿਰਤ ਪੜ੍ਹ ਕੇ ਤੈਨੂੰ ਸੁਣਾਈ ਜਾਣੀ ਹੈ ਤੇ ਤੇਰਾ ਲੇਖਾ ਤੈਨੂੰ ਸਮਝਾਇਆ ਜਾਣਾ ਕਿ ਤੇਰਾ ਲੇਖਾ ਕੀ ਹੈ, ਤੂੰ ਇਸ ਲੇਖੇ ਦੇ ਵਿੱਚ ਕਿਹੜੇ ਚੰਗੇ ਕੰਮ, ਕਿਹੜੇ ਮੰਦੇ ਕੰਮ ਕੀਤੇ। ਬੰਦਾ ਤਾਂ ਸਦਾ ਮਾੜੇ ਕਰੀ ਜਾਂਦਾ, ਚੰਗੇ ਤਾਂ ਕਰਦਾ ਹੀ ਨਹੀਂ। ਸੋਚ ਕੇ ਵੇਖੋ, ਉਹ ਆਪਣੇ ਆਪ ਨੂੰ ਚਾਹੁੰਦਾ ਹੀ ਨਹੀਂ ਕਿ ਮੈਂ ਮਾੜੇ ਕਰਦਾ, ਉਹ ਕਹਿੰਦਾ ਮੈਂ ਚੰਗੇ ਕਰਦਾ, ਪਰ ਨਹੀਂ, ਉਹ ਚੰਗੇ ਘੱਟ ਕਰਦਾ ਪਰ ਮੰਦੇ ਵੱਧ ਕਰਦਾ ਹੈ। ਅੱਗੇ ਕਰਨੀ ਕੀਰਤ ਵਾਚੀਐ, ਬਹਿ ਲੇਖਾ ਕਰ ਸਮਝਾਇਆ। ਤੈਨੂੰ ਬਹਾ ਲੈਣਾ, ਤੇਰਾ ਲੇਖਾ ਤੈਨੂੰ ਸੁਣਾਇਆ ਜਾਣਾ ਹੈ ਕਿ ਤੇਰੇ ਕਰਮ ਕਿਹੋ ਜਿਹੇ, ਤੇਰੇ ਕੰਮ, ਤੇਰੀ ਕਿਰਤ ਕਿਹੋ ਜਿਹੀ ਰਹੀ ਹੈ ਦੁਨੀਆ ਤੇ, ਤੇਰੇ ਚੰਗੇ ਕੀ ਨੇ ਤੇ ਤੇਰੇ ਮੰਦੇ ਕੀ ਨੇ।
ਇਦਾਂ ਹੀ ਹੈ ਨਾ ਵੀ ਬੰਦਾ ਕਵੇ ਕਿ ਨਹੀਂ, ਕੀਤੇ ਤਾਂ ਸਾਰੇ ਮੈਂ ਮਾੜੇ ਹੀ ਨੇ, ਪਰ ਮੈਨੂੰ ਧਰਮ ਨਾਲ ਚੰਗੇ ਪੜ੍ਹ ਕੇ ਸੁਣਾਵੇ। ਇਹ ਗੱਲ ਚੇਤਾ ਰੱਖਿਓ, ਸਾਡੇ ਸੰਸਾਰ ਤੇ ਕੀਤੇ ਕੰਮ ਸਾਡੇ ਹਰ ਰੋਜ਼ ਨੋਟ ਹੁੰਦੇ ਨੇ, ਉਹ ਇੱਕ ਲਿਖੇ ਜਾਂਦੇ ਨੇ, ਉਹ ਕਰਮ ਬਣ ਜਾਂਦੇ ਨੇ, ਉਹ ਕਰਮ ਸਾਡੀ ਕਿਰਤ ਬਣ ਜਾਂਦੀ ਤੇ ਕਿਰਤ ਦਾ ਲੇਖਾ ਜੋਖਾ ਅੱਗੇ ਕਰਨੀ ਕਿਰਤ ਵਾਚੀਏ, ਉਸ ਰੱਬ ਦੇ ਘਰ ਵਿੱਚ ਜਾ ਕੇ ਤੇਰੀ ਕਿਰਤ ਵਾਚੀ ਜਾਣੀ ਹੈ। ਦੁਨੀਆਦਾਰੀ ਤੇ ਸੰਸਾਰ ਦੇ ਜੇ ਤੇਰੀ ਕੋਈ ਕਿਰਤ ਵਾਚਦਾ ਹੈ ਨਾ, ਵੇਖੋ ਇੱਕ ਸੁਭਾਅ ਹੈ ਦੁਨਿਆਵੀ ਤੌਰ ਤੇ ਦੁਨੀਆਦਾਰੀ ਵਿੱਚ ਰਹਿੰਦਾ, ਜੇ ਕੋਈ ਤੇਰੀ ਕਿਰਤ ਵਾਚਦਾ ਏ, ਜੇ ਕੋਈ ਤੈਨੂੰ ਕਹਿੰਦਾ ਕਿ ਤੇਰੇ ਆਹ ਕੰਮ ਨੇ, ਤੂੰ ਆਹ ਕੰਮ ਕਰਦਾ, ਬੰਦਾ ਅਗਲੇ ਬੰਨੇ ਲੜਨ ਤੱਕ ਜਾਂਦਾ ਕਿ ਨਹੀਂ, ਮੈਂ ਤਾਂ ਇਹ ਕਰਦਾ ਹੀ ਨਹੀਂ। ਜੇ ਚੋਰ ਨੂੰ ਕਹੋ ਤੂੰ ਚੋਰੀ ਕਰਦਾ, ਉਹ ਕਹਿੰਦਾ ਮੈਂ ਚੋਰੀ ਨਹੀਂ ਕਰਦਾ। ਜੇ ਤੂੰ ਇੱਕ ਠੱਗੀ ਕਰਨ ਵਾਲੇ ਨੂੰ ਕਹੇ ਤੂੰ ਠੱਗੀ ਕਰਦਾ, ਉਹ ਕਹਿੰਦਾ ਮੈਂ ਠੱਗੀ ਨਹੀਂ ਕਰਦਾ। ਜੇ ਬਦਮਾਸ਼ੀ ਕਰਨ ਵਾਲੇ ਕਹੇ ਤੂੰ ਬਦਮਾਸ਼, ਉਹ ਕਹਿੰਦਾ ਮੈਂ ਬਦਮਾਸ਼ ਨਹੀਂ ਹਾਂ। ਇਹ ਦੁਨੀਆਦਾਰੀ ਦੀ ਕਿਰਤ ਹੈ। ਪਰ ਜਦੋਂ ਇਹ ਧਰਮਰਾਜ ਦੇ ਘਰ, ਉਸ ਰੱਬ ਦੇ ਘਰ ਜਾ ਕੇ ਕਿਰਤ ਦੀ ਵਾਚਨਾ ਹੁੰਦੀ ਹੈ ਨਾ, ਉਦੋਂ ਤੇਰੇ ਕੀਤੇ ਕੰਮ ਤੈਨੂੰ ਮੰਨਣੇ ਪੈਂਦੇ ਕਿ ਹਾਂ, ਮੈਂ ਕੰਮ ਕੀਤੇ ਨੇ। ਅੱਗੇ ਕਰਨੀ ਕੀਰਤ ਵਾਚੀਐ, ਬਹਿ ਲੇਖਾ ਕਰ ਸਮਝਾਇਆ, ਕਹਿੰਦੇ ਥਾਉ ਨ ਹੋਵਈ ਪਾਉਂਦੀ, ਹੁਣ ਸੁਣੀਏ ਕਿਆ ਰਵਾਇਆ। ਕਹਿੰਦੀ ਐਸੀ ਦੁਨੀਆਦਾਰੀ ਜਿਹੜੀ ਥਾਉ ਨ ਹੋਵਈ ਪਾਉਂਦੀ, ਕਹਿੰਦੇ ਫਿਰ ਥਾਂ ਵੀ ਨਹੀਂ ਮਿਲਦੀ ਕਈ ਵਾਰੀ। ਹੁਣ ਸੁਣੀਏ ਕਿਆ ਰਵਾਇਆ, ਕਹਿੰਦੇ ਉਹਨੂੰ ਥਾਉ ਨ ਹੋਵਈ ਪਾਉਂਦੀ, ਕਹਿੰਦੇ ਇਹ ਗੱਲ ਸੋਚ ਲੈ ਕਿ ਤੈਨੂੰ ਥਾਂ ਨਹੀਂ ਮਿਲਦੀ। ਹੁਣ ਸੁਣੀਏ ਕਿਆ ਰਵਾਇਆ, ਕਹਿੰਦੇ ਬੰਦਾ ਫਿਰ ਕੀ ਰੋਇਆ ਤੇ ਕੀ ਹੱਸਿਆ, ਕਹਿੰਦੇ ਉਹ ਕਿਸੇ ਕੰਮ ਨਹੀਂ ਜੇ ਤੈਨੂੰ ਥਾਂ ਹੀ ਨਾ ਮਿਲੀ, ਥਾਉ ਨਾ ਹੋਵੇ ਪਾਉਂਦੀ। ਵੇਖੋ, ਚੰਗੇ ਕੰਮ ਕਰਾਂਗੇ ਥਾਂ ਹਰ ਜਗ੍ਹਾ ਮਿਲੇਗੀ, ਜੇ ਮਾੜੇ ਕਰਾਂਗੇ ਥਾਂ ਨਹੀਂ ਮਿਲਣੀ। ਤੇ ਆਖਰੀ ਬਚਨ ਅੰਦਰ ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਮਨ ਅੰਧੇ ਜਨਮ ਗਵਾਇਆ। ਕਹਿੰਦੇ ਮਨ ਅੰਧੇ ਜਨਮ ਗਵਾਇਆ, ਕਹਿੰਦੇ ਤੈਨੂੰ ਮਨ ਮਿਲਿਆ ਸੀ, ਕਹਿੰਦੇ ਤੂੰ ਅੰਧੇ ਹੋ ਕੇ ਆਪਣਾ ਜਨਮ ਗਵਾ ਲਿਆ, ਪਰ ਹੁਣ ਤੈਨੂੰ ਸਮਝ ਲੱਗੀ ਹੈ ਕਿ ਉਸ ਰੱਬ ਦੇ ਘਰ ਜਾ ਕੇ ਇਹ ਜਨਮ ਦੇ ਜਿਹੜੇ ਮਨ ਦੇ ਨਾਲ ਤੂੰ ਅੰਨ੍ਹਾ ਹੋ ਗਿਆ ਸੀ, ਮਾੜੇ ਕੰਮ ਕੀਤਾ, ਲੇਖਾ ਜੋਖਾ ਕੀ ਹੋਵੇਗਾ। ਵੇਖੋ, ਮਨ ਅੰਧਾ ਹੁੰਦਾ ਨਹੀਂ ਹੈ, ਬੰਦਾ ਆਪਣੇ ਮਨ ਨੂੰ ਅੰਧਾ ਆਪ ਬਣਾ ਲੈਂਦਾ ਹੈ। ਬਣਾ ਕਿਵੇਂ ਲੈਂਦਾ ਹੈ? ਉਹਨੂੰ ਇਹ ਗੱਲ ਦਾ ਭੁਲੇਖਾ ਹੁੰਦਾ ਕਿ ਕਈ ਵਾਰ ਮੇਰਾ ਮਨ ਹੈ ਤੇ ਮੈਂ ਇਸ ਮਨ ਦੇ ਨਾਲ ਮਾੜੇ ਕੰਮ ਕਰਾਂ। ਹਰ ਕੰਮ ਹੁੰਦਾ ਮਨ ਦੇ ਨਾਲ ਹੀ ਹੈ। ਕਈ ਵਾਰ ਬੰਦਾ ਮਨ ਦੇ ਵਿੱਚ ਮਾੜੀ ਵਿਚਾਰ ਪੈਦਾ ਕਰਦਾ, ਮਾੜੀ ਵਿਚਾਰ ਆਉਣ ਤੋਂ ਬਾਅਦ ਬੰਦਾ ਉਸ ਮਾੜੇ ਮਨ ਨੂੰ, ਵਿਚਾਰ ਨੂੰ ਪ੍ਰੈਕਟੀਕਲ ਦਿੰਦਾ, ਉਹ ਮਨ ਦਾ ਜਿਹੜਾ ਮਨ ਦੇ ਅਨੁਸਾਰ ਕੰਮ ਮਾੜਾ ਹੋ ਜਾਂਦਾ ਹੈ। ਤੇ ਜਦੋਂ ਮਨ ਅੰਧਾ ਹੋ ਜਾਵੇ, ਉਦੋਂ ਫਿਰ ਦੁਨੀਆਦਾਰੀ ਠੀਕ ਨਹੀਂ ਲੱਗਦੀ, ਉਦੋਂ ਸਾਨੂੰ ਸਾਰੇ ਮਾੜੇ ਲੱਗਣੇ ਸ਼ੁਰੂ ਹੋ ਜਾਂਦੇ ਨੇ। ਉਦੋਂ ਇਦਾਂ ਹੁੰਦਾ ਕਿ ਸਾਨੂੰ ਕੋਈ ਚੰਗਾ ਨਹੀਂ। ਇੱਕ ਬਚਨ ਵਰਤਿਆ, ਕਹਿੰਦੇ ਮਨੋ ਜੇ ਅੰਧੇ ਕੂਪ ਕਹਿਆ ਬਿਰਦ ਨਾ ਜਾਣਨੀ। ਕਹਿੰਦੇ ਜਿਹੜੇ ਮਨੋਂ ਅੰਧੇ ਕੂਪ ਨੇ, ਮਨ ਦੇ ਅੰਧੇ ਨੇ, ਉਹਨੂੰ ਕਹਿਆ ਬਿਰਦ ਨਾ ਜਾਣਨੀ, ਕਹਿੰਦੇ ਕਹੇ ਦਾ ਉਹਨਾਂ ਨੂੰ ਕੋਈ ਅਸਰ ਨਹੀਂ ਹੁੰਦਾ।
ਉਹਨਾਂ ਨੂੰ ਕੋਈ ਕਹੇ ਦਾ ਅਸਰ ਨਹੀਂ। ਜਿਹਨੂੰ ਆਪਣੇ ਮਨ ਦੀ ਪਹਿਚਾਣ ਨਹੀਂ ਨਾ ਆਈ ਕਿ ਮੇਰਾ ਮਨ ਅੰਨ੍ਹਾ ਏ ਜਾਂ ਮੇਰਾ ਮਨ ਸੁਜਾਖਾ ਏ, ਉਹ ਦੁਨੀਆਦਾਰੀ ਜਿਉ ਨਹੀਂ ਸਕਦਾ ਕਦੇ। ਆਪਣੇ ਮਨ ਨੂੰ ਸੁਜਾਖਾ ਕਰ, ਅੰਨ੍ਹਾ ਨਾ ਬਣਾ। ਜੇ ਮਨ ਤੇਰਾ ਜਾਗਦਾ ਹੋਇਆ ਨਾ, ਫਿਰ ਇੱਕ ਗੱਲ ਚੇਤਾ ਰੱਖੀਂ, ਮਨ ਜੀਤੇ ਜਗ ਜੀਤ। ਉਦਣ ਤੂੰ ਹਰ ਇੱਕ ਚੀਜ਼ ਸੰਸਾਰ ਦੀ ਜਿੱਤ ਲੈਣੀ, ਜੇ ਤੇਰਾ ਮਨ ਜਗਦਾ ਹੋਇਆ। ਜੇ ਤੇਰਾ ਮਨ ਅੰਨ੍ਹਾ ਹੋਇਆ, ਫਿਰ ਉਹਨੇ ਟੱਕਰਾਂ ਤੇ ਖਾਣੀਆਂ ਹੀ ਖਾਣੀਆਂ ਨੇ ਨਾ। ਇੱਕ ਬਚਨ ਆਪਾਂ ਤੁਹਾਨੂੰ, ਮਾਫ ਕਰਨਾ, ਭਗਤ ਕਬੀਰ ਦਾ ਪੜ੍ਹਦੇ ਹਾਂ। ਕਹਿੰਦੇ ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਔਗੁਣ ਕਰੇ, ਕਾਹੇ ਕੀ ਕੁਛ ਲਾਤ ਹਾਥ ਦੀਪ ਕੋਇ ਪਰੇ। ਕਹਿੰਦੇ ਮਨ ਇਹ ਗੱਲ ਜਾਣਦਾ ਏ ਕਿ ਮੈਂ ਹੱਥ ਉੱਪਰ ਇੱਕ ਦੀਵਾ ਜਗਾ ਕੇ ਰੱਖਿਆ ਏ, ਅੱਗੇ ਖੂਹ ਹੈ, ਚਾਨਣ ਵੀ ਹੈ ਕਿ ਮੈਂ ਡਿੱਗ ਜਾਊਂਗਾ। ਕਹਿੰਦੇ ਪਰ ਨਹੀਂ, ਮਨ ਜਾਣਦਾ ਹੋਇਆ ਔਗਣ ਕਰਦਾ ਏ। ਸਾਡੇ ਮਨ ਦੇ ਹਾਲਾਤ ਇਹੋ ਜਿਹੇ, ਮਨ ਨੂੰ ਪਤਾ ਕਿ ਮਾੜਾ ਕੀ ਚੰਗਾ ਕੀ ਹੈ, ਪਰ ਨਹੀਂ, ਮਨ ਜਾਣਦੇ ਹੋਇਆਂ ਵੀ ਮਾੜੇ ਕਰੀ ਜਾਂਦੇ, ਮਨ ਜਾਣਦੇ ਹੋਇਆਂ ਵੀ ਮਾੜੇ ਕਰੀ ਜਾ ਰਿਹਾ। ਮਨ ਨੂੰ ਸਮਝਾਈ ਵੀ ਜਾ ਰਿਹਾ ਮਾੜਾ ਈ, ਤੇਰੇ ਕਰਨ ਯੋਗ ਨਹੀਂ ਹੈ, ਪਰ ਨਹੀਂ, ਮਨ ਮੰਨਦਾ ਨਹੀਂ, ਕਿਉਂਕਿ ਮਨ ਮਾੜੇ ਪਾਸੇ ਲੱਗਾ ਹੋਇਆ ਏ। ਮਨ ਜੀਤੇ ਮਨ ਅੰਧੇ ਜਨਮ ਗਵਾਇਆ, ਮਨ ਅੰਧਾ ਹੋ ਗਿਆ, ਤੇਰਾ ਜਨਮ ਐਂ ਹੀ ਨਿਕਲ ਗਿਆ। ਜਿਹਦੀ ਗੱਲ ਆਪਾਂ ਕੀਤੀ ਨਾ ਪਹਿਲੋਂ, ਪ੍ਰਾਣੀ ਤੂੰ ਆਇਆ ਲਾਹਾ ਲੈਣ ਲੱਗਾ ਕਿਤ ਕੋ ਪਕੜੇ, ਸਭ ਮੁੱਕਦੀ ਚੱਲੀ ਰੈਣ। ਰੈਣ ਗਵਾਈ ਸੋਏ ਕੇ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕਿ ਮਨ ਤਾਂ ਤੇਰਾ ਅੰਧਾ ਸੀ, ਹੀਰਿਆਂ ਦੀ ਕਦਰ ਹੀ ਨਹੀਂ ਪਈ ਤੇਰੇ ਸਰੀਰ ਦੀ, ਇਸ ਜਨਮ ਦੀ, ਤੂੰ ਐਂ ਹੀ ਗਵਾ ਲਿਆ। ਇਹ ਮਨ ਤਾਂ, ਇਹ ਜੀਵਨ ਤਾਂ, ਇਹ ਸੰਸਾਰ ਤਾਂ ਇਸ ਲਈ ਮਿਲਿਆ ਸੀ ਜਨਮ ਕਿ ਤੇਰੀ ਕਿਤੇ ਮਿਲਾਪ ਪਰਮਾਤਮਾ ਦੇ ਰੱਬ ਦੇ ਨਾਲ ਹੋ ਜਾਵੇ, ਉਸ ਪਰਮਾਤਮਾ ਦੇ ਘਰ ਦੀ ਤੈਨੂੰ ਗੱਲ ਸਮਝ ਲੱਗ ਸਕੇ। ਜਿਹਦੀ ਗੱਲ ਆਪਾਂ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਕਰਦੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕੰਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਉਹ ਵੀ ਸਮਝਾ ਰਹੇ ਨੇ ਕਿ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਤੈਨੂੰ ਤਾਂ ਗੋਬਿੰਦ ਨੂੰ ਮਿਲਣ ਦੀ ਵਾਰੀ ਪ੍ਰਾਪਤ ਹੋਈ ਹੈ, ਪਰ ਤੂੰ ਇਸ ਵਾਰੀ ਨੂੰ ਮਿਲਿਆ ਨਹੀਂ, ਇਸ ਵਾਰੀ ਨੂੰ ਅਜਾਈਂ ਹੀ ਗਵਾ ਲਿਆ। ਕਦਰ ਨਹੀਂ ਪਾਈ ਵਾਰੀ ਦੀ ਕਿ ਵਾਰੀ ਮਿਲੀ, ਮੈਂ ਇਸ ਵਾਰੀ ਦੀ ਕਦਰ ਸਮਝਾਂ, ਇਹ ਵਾਰੀ ਪਰਮਾਤਮਾ ਦੇ ਘਰ ਤੱਕ ਮੈਨੂੰ ਪਹੁੰਚਾ ਸਕਦੀ ਹੈ, ਇਹ ਵਾਰੀ ਮੈਨੂੰ ਉਸ ਰੱਬ ਦੇ ਨਾਲ ਮਿਲਾਪ ਕਰ ਸਕਦੀ। ਪਰ ਨਹੀਂ, ਅਸੀਂ ਮਾੜੇ ਕੰਮਾਂ ਦੇ ਵਿੱਚ ਹੀ ਲੱਗੇ ਰਹੇ, ਮਾੜੇ ਕੰਮਾਂ ਨਾਲ ਮਿਲਾਪ ਹੀ ਕਰਦੇ ਰਹੇ, ਚੰਗਿਆਂ ਵੱਲ ਤੁਰੇ ਹੀ ਨਹੀਂ। ਫਿਰ ਮਨ ਅੰਧੇ ਜਨਮ ਗਵਾਇਆ, ਮਨ ਅੰਧਾ ਹੋ ਗਿਆ, ਇਹਨੇ ਆਪਣਾ ਜਨਮ ਬਿਰਥ ਗਵਾ ਲਿਆ। ਸਤਿਗੁਰੂ ਜੀ ਕਿਰਪਾ ਕਰਨ, ਅਸੀਂ ਵੀ ਕੋਸ਼ਿਸ਼ ਕਰੀਏ ਸਾਡਾ ਵੀ ਮਨ ਕਿਤੇ ਇਦਾਂ ਬਿਰਥਾ ਨਾ ਚਲਿਆ ਜਾਵੇ। ਜੇ ਇਸ ਸਰੀਰ ਜਨਮ ਸਾਨੂੰ ਮਿਲਿਆ ਤੇ ਇਸ ਜਨਮ ਨੂੰ ਗੁਰੂ ਦੇ ਲੇਖੇ ਲਾਈਏ, ਇਸ ਜਨਮ ਨੂੰ ਗੁਰੂ ਦੀ ਗੱਲ ਸਮਝਾਈਏ, ਇਸ ਜਨਮ ਨੂੰ ਗੁਰੂ ਦੇ ਕਹੇ ਅਨੁਸਾਰ ਚਲਾ ਸਕੀਏ।
ਸਾਡੇ ਜੀਵਨ ਦੇ ਵਿੱਚ ਵੀ ਚੰਗੇ ਗੁਣ ਆ ਜਾਣ, ਅਸੀਂ ਵੀ ਚੰਗੇ ਰਾਹ ਤੇ ਤੁਰ ਸਕੀਏ, ਮਾੜੇ ਕੰਮ ਛੱਡ ਦਈਏ, ਕਿਉਂਕਿ ਹਰ ਕੰਮ ਦਾ ਜਿਹੜਾ ਲੇਖਾ ਉਸ ਰੱਬ ਦੇ ਘਰ ਜਾ ਕੇ ਵਿੱਚ ਹੋਣਾ ਹੈ। ਉੱਥੇ ਅੱਗੇ ਕਰਨੀ ਕੀਰਤ ਵਾਚੀ ਹੋਣੀ ਹੈ। ਬੈ ਲੇਖਾ ਕਰ ਸਮਝਾਇਆ, ਉੱਥੇ ਲੇਖਾ ਸਮਝਾਇਆ ਜਾਣਾ, ਤੇਰਾ ਲੇਖਾ ਕੀ ਹੈ, ਤੇਰੀ ਕਿਰਤ ਕਿਹੋ ਜਿਹੀ ਹੈ। ਤੇ ਜੇ ਇੰਨੀ ਗੱਲ ਸਮਝਦੇ ਹਾਂ, ਜੇ ਇਹ ਗੱਲ ਸਾਨੂੰ ਪਤਾ ਹੈ, ਤਾਂ ਅਸੀਂ ਆਪ ਇਸ ਬੰਨਿਓ ਗੁਰੇਜ਼ ਕਰੀਏ। ਜਿਸ ਬੰਨਿਓ ਗੁਰੇਜ਼ ਕਰਾਂਗੇ, ਸਾਨੂੰ ਇੰਨਾ ਕੁ ਸਮਝ ਆ ਸਕੇਗਾ ਕਿ ਆਹ ਕੰਮ ਮੇਰੇ ਲਈ ਚੰਗਾ ਏ, ਆਹ ਕੰਮ ਮੇਰੇ ਲਈ ਮਾੜਾ ਏ, ਮੈਂ ਇਹ ਕੰਮ ਨਹੀਂ ਕਰਨਾ। ਮਨ ਨੂੰ ਸਮਝਾਈਏ ਕਿ ਇਹ ਕੰਮ ਮੇਰੇ ਲਈ ਮਾੜਾ ਏ, ਮੈਂ ਨਹੀਂ ਕਰਨਾ ਮਨਾ, ਇਸ ਕੰਮ ਤੋਂ ਪਰਾਂ ਹੋ ਜਾ। ਜਦੋਂ ਇਹ ਗੱਲ ਸਮਝ ਪੈ ਸਕੇਗੀ, ਫਿਰ ਸਾਡਾ ਗੁਰੂ ਦੇ ਕੋਲ ਆਇਆ ਸਫਲ ਹੋਵੇਗਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ। ਕੋਟਾਨ ਕੋਟ ਸ਼ੁਕਰ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਜਿਹਨਾਂ ਦੀ ਪਾਵਨ ਗੋਦ ਅੰਦਰ ਬਹਿ ਕੇ ਆਸਾ ਦੀ ਵਾਰ ਬਾਣੀ ਦੀ 3 ਨੰਬਰ ਪੌੜੀ ਦੀ ਵਿਚਾਰ ਆਪ ਜੀ ਸਨਮੁਖ ਰੱਖੀ ਗਈ ਹੈ। ਵਿਚਾਰ ਕਰਦਿਆਂ ਬੋਲਦਿਆਂ ਪਾਸੋਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਕਰਨੀ। ਬਚਨ ਗੁਰੂ ਦੇ ਸਮਝ ਕੇ ਆਪਣੇ ਹਿਰਦਿਆਂ ਦੇ ਵਿੱਚ ਵਸਾ ਲੈਣੇ, ਭੁੱਲਾਂ ਦਾਸ ਦੀ ਝੋਲੀ ਵਿੱਚ ਪਾ ਦੇਣੀਆਂ, ਖਿਮਾ ਕਰਨੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।